ਪੰਜਾਬ ਦੇ ਵਿੱਚੋਂ ਦੋ ਲੋਕ ਸਭਾ ਮੈਂਬਰ ਆਜ਼ਾਦ ਤੌਰ ਤੇ ਜਿੱਤ ਕੇ ਗਏ ਨੇ। ਦੋਵੇਂ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਆ, ਉਹ ਕਿੱਧਰ ਜਾਣਗੇ, NDA ਵੱਲ ਜਾਂ ਇੰਡੀਆ ਵੱਲ? ਉਹਨਾਂ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਜੋ ਕਿ ਫਰੀਦਕੋਟ ਤੋਂ ਜਿੱਤੇ ਆ, ਉਹਨਾਂ ਨੇ ਸਥਿਤੀ ਸਪਸ਼ਟ ਕਰ ਦਿੱਤੀ ਹੈ ਕਿ ਉਹ ਕਿਸ ਪਾਸੇ ਜਾਣਗੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਫਰੀਦਕੋਟ ਤੋਂ ਚੋਣ ਜਿੱਤ ਕੇ ਗਏ ਸਰਬਜੀਤ ਸਿੰਘ ਨੇ ਅੱਜ ਦਰਬਾਰ ਸਾਹਿਬ ਨਤਮਸਤਕ ਹੋਏ ਅਤੇ ਘੱਲੂਘਾਰਾ ਦੀ ਬਰਸੀ ਦੇ ਵਿੱਚ ਸ਼ਾਮਲ ਹੋਏ। ਇੱਥੇ ਪੱਤਰਕਾਰਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਭਾਈ ਉਧਰ ਦੇਸ਼ ਦੇ ਵਿੱਚ ਤਾਂ ਮਸਲਾ ਉਲਝ ਗਿਆ, ਸਰਕਾਰ ਕਿਹਦੀ ਬਣਨੀ ਹੈ, ਕਿਹਦੀ ਨਹੀਂ ਬਣਨੀ, NDA ਕੋਲੇ ਬੇਸ਼ੱਕ ਬਹੁਮਤ ਹੈ ਪਰ ਸਥਿਤੀਆਂ ਬੜੀਆਂ ਡਾਵਾਂਡੋਲ ਨੇ, ਤਾਂ ਸਰਬਜੀਤ ਸਿੰਘ ਨੇ ਕਿਹਾ ਕਿ ਮੈਨੂੰ ਵੱਡੇ ਆਫਰ ਆਏ ਨੇ, ਮੈਨੂੰ ਵੱਡੇ ਆਫਰ ਆਏ ਨੇ, ਮੈਨੂੰ ਪਤਾ ਤੁਹਾਨੂੰ ਦੱਸ ਨਹੀਂ ਸਕਦਾ, ਕਹਿੰਦੇ ਕਿ ਅਜਿਹੇ ਆਫਰ ਆਏ ਨੇ। ਤੇ ਸਰਬਜੀਤ ਸਿੰਘ ਦੇ ਕਹਿੰਦੇ ਕਿ ਭਈ ਮੈਂ ਇੰਡੀਆ ਨਾਲ ਨਹੀਂ ਜਾਣਾ, ਮੈਂ ਇੰਡੀਆ ਨਾਲ ਨਹੀਂ ਜਾਣਾ। ਨਾ ਹੀ ਉਹਨਾਂ ਨੇ ਇਹ ਨਾ ਕੀਤੀ ਹੈ ਕਿ ਮੈਂ NDA ਵੱਲ ਵੀ ਨਹੀਂ ਜਾਣਾ। ਹੁਣ ਇੱਥੋਂ ਸਾਫ਼ ਅੰਦਾਜ਼ਾ ਲਾਇਆ ਜਾ ਸਕਦਾ ਹੈ, ਤੁਸੀਂ ਖੁਦ ਸਿਆਣੇ ਹੋ, ਜਾਂ ਤਾਂ ਉਹ ਨਿਊਟਰਲ ਰਹਿ ਸਕਦੇ ਆ, ਨਾ ਉਧਰ ਨਾ ਉਧਰ, ਪਰ ਉਹਨਾਂ ਨੇ ਕਿਹਾ ਇੰਡੀਆ ਵੱਲ ਤਾਂ ਜਾਣਾ ਨਹੀਂ, ਫਿਰ ਇਹਦਾ ਮਤਲਬ ਉਹ NDA ਵੱਲ ਜਾ ਸਕਦੇ ਆ, ਕਿਉਂਕਿ ਉਹਨਾਂ ਨੇ NDA ਵੱਲ ਜਾਣ ਤੋਂ ਨਾ ਨਹੀਂ ਕੀਤੀ। ਉਹ ਕੀ ਕੁਝ ਕਹਿੰਦੇ ਆ, ਤੁਹਾਨੂੰ ਸੁਣਾਉਂਦੇ ਆ।
ਲਾਸਟ ਸਵਾਲ ਇਹ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋਤਾਣ ਚੱਲ ਰਹੀ ਹੈ, ਕਦੀ ਮੋਦੀ ਸਾਹਿਬ ਕਹਿੰਦੇ ਆ ਸਾਡੀ NDA ਹੈ, ਕਦੀ ਇੰਡੀਆ ਅਲਾਇੰਸ ਹੈ, 18 ਅਦਰ ਹੋਰ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ। ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਅਲਾਇੰਸ ਜਿਹੜਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ, ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣਾਉਣੀ ਹੈ, ਤੁਸੀਂ ਕਿਹਨੂੰ ਸਮਰਥਨ ਦਿਓਗੇ, ਕਿਹਦੀ ਸਪੋਰਟ ਚਾਹੋਗੇ?
ਅਸੀਂ ਜੀ ਦੇਖੋ,
ਕਿਉਂਕਿ ਕਾਂਗਰਸ ਨੇ ਹਮਲਾ ਕੀਤਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ।
ਮੈਂ ਤੁਹਾਨੂੰ ਦੱਸ ਦਿੰਦਾ ਬਈ ਮੇਰੇ ਕੋਲੇ ਸਾਰਾ ਕੁਝ ਹੀ ਆ ਲਿਆ ਹੈ। ਮੈਂ ਆਪਣੇ ਜਿਹੜੇ ਲੋਕਾਂ ਨੇ ਮੈਨੂੰ ਫਰੀਦਕੋਟ ਦੀ ਸੰਗਤ ਨੇ ਜਿਤਾਇਆ ਹੈ, ਮੈਂ ਸੰਗਤ ਦੀ ਸਲਾਹ ਲਵਾਂਗਾ। ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਹੈ, ਬਹੁਤ ਕੁਝ ਦੇ ਰਹੇ ਹੈ, ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ, ਬਹੁਤ ਆਫਰਾਂ ਆਈਆਂ ਹੈ। ਮੈਂ ਜਿਹੜੇ ਆਪਣੇ ਫਰੀਦਕੋਟ ਦੀ ਸੰਗਤ ਮੈਨੂੰ ਜੋ ਕਹੂਗੀ ਕਰ, ਜੋ ਕਹੂਗੀ ਬਈ ਇਹ ਆਪਾਂ ਐਵੇਂ ਤੁਰਨਾ ਹੈ, ਅਸੀਂ ਉਵੇਂ ਹੀ ਤੁਰਾਂਗੇ।
ਕਿਉਂਕਿ ਬੀਬੀ ਖਾਲੜਾ ਜੀ ਕਹਿ ਚੁੱਕੇ ਨੇ, ਬੀਬੀ ਖਾਲੜਾ ਜੀ ਹੁਣੇ ਆਏ ਸੀਗੇ, ਬੀਬੀ ਖਾਲੜਾ ਜੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ, ਅਸੀਂ ਉਹਨਾਂ ਦੇ ਨਾਲ ਕਦੀ ਵੀ ਸਮਝੌਤਾ ਨਹੀਂ ਕਰਾਂਗੇ।
ਨਹੀਂ ਜਾ ਸਕਦੇ, ਨਹੀਂ ਕਰ ਸਕਦੇ, ਉਹ ਤਾਂ ਹੈ ਹੀ ਹੈ ਜੀ। ਸਾਡੇ ਫਾਦਰ ਸਾਹਿਬ ਨੇ ਉਸੇ ਦਾ ਹੀ ਤਾਂ ਬਦਲਾ ਲਿੱਤਾ ਹੈ। ਹੁਣ ਇੱਕ ਗੱਲ ਦੇਖੋ ਨਾ, ਜਿਨ੍ਹਾਂ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ, ਆਪਣੀ ਨੌਕਰੀ, ਆਪਣੇ ਮਤਲਬ ਬੱਚੇ ਵੀ ਕੁਰਬਾਨ ਕਰਤੇ, ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ ਹਾਂ?
ਲੱਗਦਾ ਕਿ ਵੱਡੀ ਵੱਡੀ ਜਿੱਤ ਹੋਈ ਤੁਹਾਡੀ, ਵੱਡੀ ਜਿੱਤ ਹੋਈ ਹੈ, ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਉਤਾਰੇ ਗਏ ਸੀ ਮੈਦਾਨ ਦੇ ਵਿੱਚ, ਲੱਗਦਾ ਕਿ ਪੰਜਾਬ ਨੂੰ ਪਤਾ ਹੈ ਕਿ ਕਲਾਕਾਰ ਸਾਡੇ ਕੰਮ ਨਹੀਂ ਆ ਸਕਦੇ ਜਿਹੜੇ ਜ਼ਮੀਨ ਨਾਲ ਜੁੜੇ ਆ?
ਜੀ ਦੇਖੋ, ਪਹਿਲਾਂ ਵੀ ਲੋਕਾਂ ਨੇ ਕਾਮਯਾਬ ਕਰਕੇ ਦੇਖ ਲਏ ਕਲਾਕਾਰ, ਇਹਨਾਂ ਨੂੰ ਕੁਝ ਨਹੀਂ ਮਿਲਿਆ। ਇਹਨਾਂ ਕੋਲੇ ਮੋਨੋਪੋਲੀ ਕੁਝ ਨਹੀਂ ਹੈ, ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚੱਲਦਾ ਹੈ। 600 ਯੂਨਿਟ ਗਰੀਬ ਨੂੰ ਤਾਂ ਫ੍ਰੀ ਦੇਣੀ ਦੇਣੀ ਹੈ, ਜਿਹੜੇ ਬੰਦੇ ਇੱਕ ਮਹੀਨੇ ਦਾ 10-10 ਲੱਖ ਰੁਪਈਆ ਕਮਾਉਂਦੇ ਆ, ਉਹਨੂੰ ਵੀ 600 ਰੁਪਏ, 600 ਯੂਨਿਟ ਫ੍ਰੀ ਦੇਈ ਜਾਂਦੇ ਆ। ਕੋਈ ਸਿਸਟਮ ਹੀ ਨਹੀਂ ਹੈ।
ਖਾਲਸਾ ਜੀ, ਇੱਕ ਸਵਾਲ, ਜਿਨ੍ਹਾਂ ਨੇ ਕਿ ਤੁਸੀਂ ਕਹਿ ਰਹੇ ਹੋ, ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਨਾਲ ਨਹੀਂ ਜਾਵਾਂਗੇ।
ਤਾਂ ਤੁਸੀਂ ਆਪਣੇ ਕੰਨਾਂ ਨਾਲ ਸੁਣ ਲਿਆ ਕਿ ਸਰਬਜੀਤ ਸਿੰਘ ਨੇ ਇਹ ਗੱਲ ਸਪਸ਼ਟ ਕਰਤੀ ਕਿ ਉਹ ਕਾਂਗਰਸ ਨਾਲ ਨਹੀਂ ਜਾਣਗੇ। ਸਿੱਧੀ ਜਿਹੀ ਗੱਲ ਹੈ ਕਿ ਉਹ ਇੰਡੀਆ ਬਲਾਕ ਦੇ ਨਾਲ ਨਹੀਂ ਜਾਣਗੇ। ਤਾਂ ਫਿਰ ਕੀ ਉਹ ਭਾਰਤੀ ਜਨਤਾ ਪਾਰਟੀ ਨਾਲ ਜਾਣਗੇ, ਜਿਹਨੂੰ ਸਿੱਖ ਆਪਣੀ ਦੁਸ਼ਮਣ ਦੇ ਰੂਪ ਦੇ ਵਿੱਚ ਦੇਖਦੇ ਨੇ? ਸਿੱਖ ਸਮਝਦੇ ਨੇ ਕਿ ਭਾਰਤੀ ਜਨਤਾ ਪਾਰਟੀ ਇਸ ਸਮੇਂ ਸਭ ਤੋਂ ਵੱਧ ਨੁਕਸਾਨ ਸਿੱਖ ਸੰਸਥਾਵਾਂ ਦਾ ਕਰ ਰਹੀ ਹੈ। ਦਿੱਲੀ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਰਐਸਐਸ ਦੀ ਸ਼ਮੂਲੀਅਤ, ਸ਼੍ਰੀ ਨੰਦੇੜ ਸਾਹਿਬ ਹਜੂਰ ਸਾਹਿਬ ਦਾ ਜਿਹੜਾ ਪ੍ਰਬੰਧ ਆ, ਉਹਦੇ ਚ ਆਰਐਸਐਸ ਦਾ ਸਿੱਧਾ ਦਖਲ, ਇਹ ਕਿਵੇਂ ਹੋ ਰਿਹਾ? ਇਹ ਇਸ ਕਰਕੇ ਸਿੱਖ ਇਸ ਮਾਮਲੇ ਦੇ ਉੱਤੇ ਆਰਐਸਐਸ ਨੂੰ ਕਾਂਗਰਸ ਨਾਲੋਂ ਕਿਤੇ ਵੱਡੀ ਚੁਣੌਤੀ ਸਮਝਦੇ ਆ। ਕਿ ਉਹ ਆਰਐਸਐਸ ਦੀ ਭਾਜਪਾ ਦੇ ਨਾਲ ਜਾਣਗੇ? ਕੀ ਬੀਜੇਪੀ, ਜਿਸ ਨੇ 700 ਕਿਸਾਨਾਂ ਨੂੰ ਜਿਹੜਾ ਸ਼ਹੀਦ ਕੀਤਾ ਹੈ ਅੰਦੋਲਨ ਦੇ ਵਿੱਚ, ਕੀ ਸਰਬਜੀਤ ਸਿੰਘ ਉਹਦੇ ਨਾਲ ਜਾਣਗੇ? ਸਵਾਲ ਤਾਂ ਇਹ ਹੁਣ ਖੜੇ ਹੋ ਚੁੱਕੇ ਨੇ। ਇਹੀ ਸਵਾਲ ਅੰਮ੍ਰਿਤਪਾਲ ਤੇ ਲਾਗੂ ਹੁੰਦੇ ਨੇ। ਹਾਲਾਂਕਿ ਅੰਮ੍ਰਿਤਪਾਲ ਦੇ ਬਾਰੇ ਤਾਂ ਇਹ ਕਿਹਾ ਜਾਂਦਾ ਕਿ ਰਾਜਦੇਵ ਖਾਲਸਾ ਆਰਐਸਐਸ ਦੇ ਬੰਦੇ ਹੀ ਨੇ ਜਿਹੜੇ ਉਹਨਾਂ ਦਾ ਬਿਆਨ ਲੈ ਕੇ ਆ ਰਹੇ ਨੇ, ਸਾਰੀਆਂ ਗੱਲਾਂ ਕਰ ਰਹੇ ਨੇ। ਇਸ ਕਰਕੇ ਮੈਨੂੰ ਉਧਰਲੇ ਪਾਸੇ ਦਾ ਕੋਈ ਬਹੁਤੀ ਸ਼ੰਕਾ ਹੈ ਨਹੀਂ, ਪਰ ਸਰਬਜੀਤ ਵਾਲੇ ਪਾਸੇ ਹੈ ਕਿ ਸਰਬਜੀਤ ਕੀ ਕਰਦੇ ਹੈ। ਜੇਕਰ ਉਹ NDA ਦੇ ਨਾਲ ਜਾਂਦੇ ਹੈ ਕਿ ਕੀ ਉਹ ਜਿਹੜੀਆਂ ਨੇ 700 ਕਿਸਾਨਾਂ ਦੀਆਂ ਲਾਸ਼ਾਂ ਨੂੰ ਟੱਪ ਕੇ ਮੋਦੀ ਨੂੰ ਸਮਰਥਨ ਦੇਣਗੇ ਸਰਕਾਰ ਬਣਾਉਣ ਦੇ ਲਈ? ਕੀ ਉਹ ਸਿੱਖ ਰਹਿ ਰੀਤਾਂ ਨੂੰ ਜੋ ਆਰਐਸਐਸ ਢਾਹ ਲਾ ਰਹੀ ਹੈ, ਉਹਨਾਂ ਨੂੰ ਜਿਹੜਾ ਪਰਾਂ ਰੱਖ ਕੇ ਤੇ ਜਿਹੜੇ ਪੰਥ ਦੇ ਨਾਂ ਤੇ ਵੋਟ ਲਈ ਆ, ਉਹਨੂੰ ਪਿੱਠ ਦਿਖਾ ਕੇ ਮੋਦੀ ਨੂੰ ਵੋਟ ਦੇਣਗੇ? ਇਹ ਹੁਣ ਸਮਾਂ ਦੱਸੇਗਾ। ਇਹ ਹੁਣ ਸਰਬਜੀਤ ਦੇ ਪਾਲੇ 'ਚ ਗੇਂਦ ਹੈ। ਪਰ ਮੈਨੂੰ ਲੱਗਦਾ ਇੰਜ ਹੈ ਕਿ ਉਹਨਾਂ ਦੇ ਬਿਆਨ ਤੋਂ ਉਹ ਮੋਦੀ ਪ੍ਰਤੀ ਨਰਮ ਨਜ਼ਰ ਆਉਂਦੇ ਨੇ।